ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦਾ ਦਿਨ 28 ਮਾਰਚ, ਸਮੁੱਚੀ ਕੌਮ ਦੀਆਂ ਨਜ਼ਰਾਂ ਜਿਹੜੀਆਂ ਸਨ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਬਜਟ ਇਜਲਾਸ ਸੀ ਉਸ 'ਤੇ ਲੱਗੀਆਂ ਹੋਈਆਂ ਸਨ। ਬੜਾ ਰੌਲਾ ਪਾਇਆ ਗਿਆ ਸੀ ਬਖਸ਼ ਆਪਣਾ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ, ਮੈਂ 5-10 ਹਜ਼ਾਰ ਬੰਦਾ ਲੈ ਕੇ ਉੱਥੇ ਧਰਨਾ ਮਾਰਾਂਗਾ, ਸਾਰੀਆਂ ਜਥੇਬੰਦੀਆਂ ਮੇਰੇ ਨਾਲ ਹੋਣਗੀਆਂ। ਪਰ ਉਹ ਹਿੰਦੀ ਦਾ ਮੁਹਾਵਰਾ ਹੈਗਾ, ਖੋਦਿਆ ਪਹਾੜ ਤੇ ਨਿਕਲੀ ਚੂਹੀਆ। ਉੱਥੇ ਬੰਦੇ ਕੋਈ ਇਕੱਠੇ ਨਹੀਂ ਹੋਏ, ਨਾ ਨਿਹੰਗ ਸਿੰਘ ਜਥੇਬੰਦੀਆਂ ਆਈਆਂ, ਨਾ ਸੰਤਾਂ ਮਹਾਂਪੁਰਖਾਂ ਦੇ ਡੇਰਿਆਂ 'ਚ ਕੋਈ ਬੰਦਾ ਆਇਆ, ਨਾ ਹੀ ਕਿਸੇ ਹੋਰ ਨੇ ਇਹਨਾਂ ਨੂੰ ਸਹਿਯੋਗ ਦਿੱਤਾ। ਇੱਕ ਬਾਬਾ ਹਰਨਾਮ ਸਿੰਘ ਧੁੰਮਾ ਆਪ, ਇੱਕ ਬਾਬਾ ਬਲਜੀਤ ਸਿੰਘ ਦਾਦੂਵਾਲ, ਜਿਹੜੇ 2 ਮਹੀਨੇ ਪਹਿਲੇ ਜਿਨ੍ਹਾਂ ਦਾ ਇੱਟ ਘੜੇ ਦਾ ਵੈਰ ਸੀ। ਤੀਸਰਾ ਸੀ ਹਰਮੀਤ ਸਿੰਘ ਕਾਲਕਾ, ਜਿਹੜਾ ਬੀਜੇਪੀ ਦਾ ਦੁਮਛੱਲਾ ਬਣ ਕੇ ਦਿੱਲੀ ਕਮੇਟੀ ਦੇ ਪ੍ਰਧਾਨਗੀ ਕਰ ਰਿਹਾ। ਸਾਰੇ ਹਿੰਦੁਸਤਾਨ ਚੋਂ ਇਹਨਾਂ ਨੂੰ ਇਹਨਾਂ ਤ੍ਰੈ ਬੰਦਿਆਂ ਤੋਂ ਇਲਾਵਾ ਕੋਈ ਬੰਦਾ ਨਹੀਂ ਮਿਲਿਆ। ਹਰਮੀਤ ਸਿੰਘ ਨਾਲ ਤੇ 2 ਬੰਦੇ ਗਏ ਸਨ ਜਿਹੜੇ ਪਹਿਲੇ ਹੀ ਦਲ ਬਦਲੂ ਨੇ, ਤੇ ਬਾਬੇ ਦਾਦੂਵਾਲ ਨਾਲ ਕੋਈ ਬੰਦਾ ਨਹੀਂ ਆਇਆ, ਕੋਈ ਹਰਿਆਣਾ ਕਮੇਟੀ ਦਾ ਮੈਂਬਰ ਨਹੀਂ, ਕੋਈ ਲੀਡਰ ਨਹੀਂ, ਕੋਈ ਕੁਝ ਨਹੀਂ। ਬਾਬਾ ਹਰਨਾਮ ਸਿੰਘ ਧੁੰਮਾ ਪ੍ਰਧਾਨ ਸਾਹਿਬ ਨਾਲ, ਧਾਮੀ ਸਾਹਿਬ ਨਾਲ ਵਾਅਦਾ ਕਰਕੇ ਵੀ ਮੈਂ ਇੱਥੋਂ ਤੱਕ ਆਵਾਂਗਾ, ਵਾਅਦਾ ਖਿਲਾਫੀ ਕੀਤੀ ਗਈ ਤੇ ਉੱਥੇ ਬੰਦਾ 150 ਰਹਿ ਗਿਆ। 300-400 ਬੰਦੇ ਨਾਲ ਚਲੇ ਸਨ ਤੇ ਰਸਤੇ 150 ਰਹਿ ਗਏ, ਜਾਂ ਰਸਤੇ 'ਚ ਕੋਈ ਹੋਰ ਬੰਦੇ ਰਲਦੇ ਰਹੇ ਹੋਣੇ ਨੇ ਜਿਹੜੇ ਰਾਹਗੀਰ ਸਨ। ਪਰ ਇਹ ਗੱਲ ਬੜੀ ਪੱਕੀ ਹੈਗੀ ਕਿ ਬਾਬਾ ਹਰਨਾਮ ਸਿੰਘ ਧੁੰਮਾ ਨੇ ਇਹ ਧਰਨਾ ਮਾਰ ਕੇ, ਮੁਜ਼ਾਹਰਾ ਕਰਕੇ ਜਿਹੜੀਆਂ ਸਿੱਖ ਮਰਿਆਦਾ ਤੇ ਪਰੰਪਰਾਵਾਂ ਦੀਆਂ ਧੱਜੀਆਂ ਲਾਹੀਆਂ ਨੇ, ਇਹ ਸਰਕਾਰ ਨੂੰ ਵੀ ਪਤਾ ਲੱਗ ਗਿਆ ਵੀ ਇਹ ਕਿਸੇ ਕਾਸੇ ਜੋਗਾ ਨਹੀਂ ਹੈਗਾ, ਇਹਦੇ ਨਾਲ ਸਿੰਘ ਸੰਗਤ ਨਹੀਂ ਹੈਗੀ। ਕੱਲ੍ਹ ਇਹਦੇ ਨਾਲ ਕੋਈ ਨਾ ਕੋਈ ਜਥੇਬੰਦੀ, ਨਾ ਸੰਗਤ, ਨਾ ਲੈਣੀ ਨਾ ਦੇਣੀ। ਇਹ ਤੇ ਚੰਗਾ ਹੋਇਆ ਕਿ ਇਹਦਾ ਆਪਣਾ ਸਕੂਲ ਸੀ ਜਿੱਥੋਂ 150 ਬੰਦਾ ਵਿਦਿਆਰਥੀ ਜਿਹੜਾ ਸੀ ਆ ਗਿਆ ਤੇ ਇਹਦੀ ਇੱਜ਼ਤ ਬਚ ਗਈ। ਇਹਨਾਂ ਨੇ ਆਪਣੇ ਬਿਆਨ 'ਚ ਕਿਹਾ ਕਿ ਇਹ ਸਰਨਾ ਉਹ ਹੈਗਾ ਜਿਹੜਾ ਬੀਜੇਪੀ ਦੇ ਦਫ਼ਤਰਾਂ 'ਚ 3 ਮਹੀਨੇ ਪਹਿਲੇ, 6 ਮਹੀਨੇ ਪਹਿਲੇ ਚੱਕਰ ਕੱਟਦਾ ਸੀ ਤੇ ਉੱਥੇ ਬੈਠਾ ਉਡੀਕਦਾ ਰਹਿੰਦਾ ਸੀਗਾ। ਮੈਂ ਬਾਬਾ ਹਰਨਾਮ ਸਿੰਘ ਨੂੰ ਬੇਨਤੀ ਕਰਨੀ ਚਾਹੁੰਦਾ, ਜਿਸ ਜਗ੍ਹਾ ਤੇ, ਜਿਸ ਗੱਦੀ 'ਤੇ ਤੁਸੀਂ ਬੈਠੇ ਹੋ, ਇਹਦੀ ਪੰਥ ਦੇ ਵਿੱਚ ਇਸ ਸੰਸਥਾ ਦੀ ਇੱਜ਼ਤ ਹੈਗੀ। ਤੁਸੀਂ ਆਪਣੇ ਜਿਹੜੇ ਬਜ਼ੁਰਗ ਤੁਹਾਡੇ ਹੋਏ ਨੇ ਭਾਵੇਂ ਬਾਬਾ ਠਾਕਰ ਸਿੰਘ, ਭਾਵੇਂ ਸੰਤ ਜਰਨੈਲ ਸਿੰਘ, ਭਾਵੇਂ ਸੰਤ ਕਰਤਾਰ ਸਿੰਘ, ਭਾਵੇਂ ਮਹਾਂ ਤਪਸਵੀ ਸੰਤ ਗੁਰਬਚਨ ਸਿੰਘ ਸਨ, ਇਹਨਾਂ ਨੇ ਗੱਦੀ ਨੂੰ ਜੋ ਤੁਸੀਂ ਝੂਠ ਔਰ ਕੁਫਰ ਤੋਂ ਅੱਗੇ ਦਾਗ ਲਾ ਰਹੇ ਹੋ ਨਾ, ਕੌਮ ਨੇ ਤੁਹਾਡਾ ਸਾਰਾ ਕਿੱਸਾ ਗੁੱਲਾ ਕਾਲੇ ਇਤਿਹਾਸ, ਕਾਲੇ ਅਕਸ਼ਰਾਂ ਨਾਲ ਇਤਿਹਾਸ ਲਿਖ ਕੇ ਤੁਹਾਨੂੰ ਦੱਸਣਾ ਹੈ। ਕੱਲ੍ਹ ਤੋਂ ਬਾਅਦ ਮੈਂ ਇਹ ਸਮਝਦਾ ਵਾਂ, ਅਸਲ ਜਿਹੜਾ ਤੁਹਾਡਾ ਮਕਸਦ ਹੈਗਾ ਸੀ, ਉਹ ਮਕਸਦ ਤੁਹਾਡਾ ਨਹੀਂ ਪੂਰਾ ਹੋਇਆ। ਤੁਸੀਂ ਦੱਸਣਾ ਚਾਹੁੰਦੇ ਸੀ ਬੀਜੇਪੀ ਨੂੰ, ਬੀਜੇਪੀ ਦੀ ਸਰਕਾਰ ਨੂੰ ਕਿ ਮੇਰੇ ਨਾਲ ਸਾਰਾ ਪੰਜਾਬ ਹੈ, ਪਰ ਮੈਂ ਇਹ ਸਮਝਦਾ ਕਿ ਤੁਸੀਂ ਆਪ ਬੜੇ ਮਾਯੂਸ ਹੋ। ਜਿਹੜਾ ਤੁਸੀਂ ਮੇਰੇ ਖਿਲਾਫ ਬਿਆਨ ਦਿੱਤਾ ਨਾ, ਉਹ ਤੁਹਾਨੂੰ ਜਿਹੜੀ ਜ਼ਿੱਲਤ ਦੇਖਣੀ ਪਈ ਹੈ ਬੰਦਿਆਂ ਨਾ ਹੋਣ ਕਰਕੇ, ਉਸ ਕਰਕੇ ਤੁਸੀਂ ਦਿੱਤਾ। ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਕਿਸੇ ਨੇ ਇੱਕ ਪੈਸਾ ਕੀਤਾ ਹੋਵੇ ਤਾਂ ਉਹ ਕਹਿੰਦਾ, ਯਾਰ ਰੁਪਇਆ ਕੋਈ ਦੱਸ ਦੇ ਮੈਂ ਪੈਸਾ ਕੀਤਾ। ਮੈਂ ਤਾਂ ਕਦੇ ਬੀਜੇਪੀ ਦੇ ਦਫ਼ਤਰ 'ਚ ਗਿਆ ਹੀ ਨਹੀਂ। ਗਿਆ ਮੈਂ 2004 ਤੋਂ ਪਹਿਲੇ, ਜਦ ਮਦਨ ਲਾਲ ਖੁਰਾਣਾ ਵਗੈਰਾ ਜਿੰਦੇ ਹੁੰਦੇ ਸਨ, ਉਹਨਾਂ ਦੇ ਦਫ਼ਤਰ 'ਚ ਜਾਂਦਾ ਸਾਂ, ਉਹਨਾਂ ਕੋਲ ਜਾਂਦਾ ਸਾਂ। ਉਸ ਤੋਂ ਬਾਅਦ ਕਦੇ ਗਿਆ ਹੀ ਨਹੀਂ। 22 ਸਾਲ, 21 ਸਾਲ ਹੋ ਗਏ ਨੇ। ਚਲੋ, ਇਸ ਗੱਲ ਨੂੰ ਜਾਣ ਦਿਓ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਬਾਬਾ ਹਰਨਾਮ ਸਿੰਘ ਧੁੰਮਾ ਨੂੰ, ਆਪਣੀ ਗੱਦੀ ਨੂੰ ਬਚਾ ਕੇ ਰੱਖੋ, ਉਸ ਨੂੰ ਦਾਗ ਨਾ ਲਾਓ। ਤੁਸੀਂ ਜਿਹੜੇ ਦਾਗ ਲਾ ਰਹੇ ਹੋ ਨਾ, ਉਹ ਧੋਪਣ ਨਹੀਂ ਹੋਣੇ ਕਿਸੇ ਕੋਲੋਂ। ਅੱਜ ਸਮੁੱਚੀ ਕੌਮ ਬੜੀ ਖੁਸ਼ ਹੋਈ ਹੈ ਕਿ ਕੋਈ ਸੰਤ ਮਹਾਂਪੁਰਖ, ਕੋਈ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਤੁਹਾਡੇ ਨਾਲ ਨਹੀਂ ਖੜੀਆਂ। ਸਾਰੀਆਂ ਦੀ ਨਜ਼ਰਾਂ 'ਚ ਤੇ ਸਨ। ਉਹ ਜਿਤਨਾ ਤੁਹਾਨੂੰ ਕਮਜ਼ੋਰ ਦੇਖਣੀਆਂ ਚਾਹੁੰਦੀਆਂ ਸਿੱਖ ਸੰਗਤਾਂ, ਉਤਨੀ ਉਹ ਖੁਸ਼ ਹੁੰਦੀਆਂ ਨੇ। ਅੱਜ ਤੁਹਾਡਾ ਵਕਾਰ ਖਤਮ ਹੋ ਚੁੱਕਾ ਹੈ। ਰਹਿੰਦੀ ਖਹਿੰਦੀ ਕਸਰ ਤੁਸੀਂ ਕਰਕੇ ਤੇ ਦਾਦੂਵਾਲ ਵਰਗੇ ਬੰਦੇ ਨਾਲ ਖੱਬੇ ਸੱਜੇ ਬਿਠਾ ਲਏ। ਸਵਾ ਸੱਤਿਆਨਾਸ਼ ਹੋ ਗਿਆ ਉਹਨਾਂ ਦੇ ਬਿਠਾਉਣ ਤੋਂ ਬਾਅਦ, ਸਵਾ ਸੱਤਿਆਨਾਸ਼। ਮੈਂ ਹੁਣ ਵੀ ਕਹਿੰਦਾ, ਅਕਾਲ ਤਖਤ ਤੇ ਜੋ ਫੈਸਲਾ ਹੋ ਗਿਆ, ਜੋ ਸ਼੍ਰੋਮਣੀ ਕਮੇਟੀ ਨੇ ਫੈਸਲਾ ਕਰ ਲਿਆ, ਉਹਦੇ ਵਿੱਚ ਦਖਲ ਅੰਦਾਜ਼ੀ ਦੇਣ ਦੀ ਤੁਹਾਡੀ ਲੋੜ ਨਹੀਂ ਹੈਗੀ ਬਿਲਕੁਲ। ਜਿਤਨੀ ਦਖਲ ਅੰਦਾਜ਼ੀ ਦਿਓਗੇ, ਉਤਨੇ ਤੁਸੀਂ ਕੌਮ ਤੋਂ ਦੂਰ ਜਾਓਗੇ। ਉਮੀਦ ਹੈ ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ ਔਰ ਬਿਲਕੁਲ ਨਾ ਅਕਾਲ ਤਖਤ ਨਾਲ, ਨਾ ਸ਼੍ਰੋਮਣੀ ਕਮੇਟੀ ਨਾਲ, ਨਾ ਸਿੱਖ ਕੌਮ ਨਾਲ ਮੱਥਾ ਲਾਓਗੇ। ਵਾਹਿਗੁਰੂ।